Gurdaspur ਦੇ ਇੱਕ ਪਿੰਡ 'ਚ ਇੱਕ ਡਾਕਟਰ ਪ੍ਰੈਕਟਿਸ ਕਰਦੇ ਹੁੰਦੇ ਆ, ਡਾਕਟਰ ਜਗੀਰ। ਨਾਮ ਬਦਲਨੇ ਜ਼ਰੂਰੀ ਨੇ, ਸੋ ਬਦਲੂੰਗੀ। ਪਿੰਡ ਵੀ ਨਹੀਂ ਦੱਸ ਰਹੀ ਮੈਂ। ਮੈਨੂੰ ਪਤਾ ਹੈ ਕਿ ਕੁਝ ਲੋਕਾਂ ਨੂੰ ਇਹ ਗੱਲ ਪਸੰਦ ਨਹੀਂ ਆਉਂਦੀ ਪਛਾਣ ਲੁਕਾਉਣ ਵਾਲੀ, ਪਰ ਯਕੀਨ ਮੰਨੋ ਬਹੁਤ ਜਗ੍ਹਾ ਤੇ ਆਹ ਜ਼ਰੂਰੀ ਹੁੰਦਾ ਕਰਨਾ। ਕਹਾਣੀ ਬਿਲਕੁਲ ਸੱਚੀ ਹੈ। ਮਾਮਲਾ ਦੋ ਹਜ਼ਾਰ ਤੇਰਾਂ ਦਾ ਹੈ, ਪਰ ਸ਼ੁਰੂ ਕਈ ਸਾਲ ਪਹਿਲਾਂ ਤੋਂ ਕਰਨਾ ਪਏਗਾ। ਡਾਕਟਰ ਜਗੀਰ ਦਾ ਕਲੀਨਿਕ ਐਸਟੈਬਲਿਸ਼ ਹੁੰਦਾ ਹੈ ਤਾਂ ਉਹ ਅੰਮ੍ਰਿਤਸਰ ਦੀ ਕੁੜੀ ਰੂਬੀ ਨਾਲ ਵਿਆਹ ਕਰਵਾ ਲੈਂਦੇ ਨੇ। ਵਿਆਹ ਤੋਂ ਸਾਲ ਬਾਅਦ ਇੱਕ ਬੇਹੱਦ ਪਿਆਰੀ ਧੀ ਨੇ ਘਰ 'ਚ ਜਨਮ ਲਿਆ, ਰੀਤ। ਡਾਕਟਰ ਜਗੀਰ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦੀ ਧੀ ਰੀਤ ਉਹਨਾਂ ਤੋਂ ਬਹੁਤ ਵੱਡੀ ਡਾਕਟਰ ਬਣੇ। ਉਹ ਸੋਚਦੇ ਨੇ ਕਿ ਜਿੱਥੇ ਮੈਂ ਚਾਹੁੰਦਾ ਸੀ ਕਿ ਮੈਂ ਪਹੁੰਚਾਂ ਤੇ ਪਹੁੰਚ ਨਹੀਂ ਸਕਿਆ, ਮੈਂ ਇਹਨੂੰ ਉੱਥੇ ਪਹੁੰਚਦਾ ਵੇਖਣਾ ਚਾਹੁੰਦਾ। ਦੋ ਸਾਲ ਬਾਅਦ ਰੱਬ ਨੇ ਇਹਨਾਂ ਦੇ ਘਰ ਦੂਜੀ ਧੀ ਦੀ ਵੀ ਦਾਤ ਬਖਸ਼ੀ, ਗੀਤ। ਪਰਿਵਾਰ ਉਹਨੂੰ ਵੀ ਰੀਤ ਜਿੰਨਾ ਹੀ ਮੋਹ ਕਰਦਾ ਹੈ। ਗੀਤ ਦੇ ਹੋਣ ਤੋਂ ਬਾਅਦ ਡਾਕਟਰ ਨੇ ਆਪਣਾ ਕਲੀਨਿਕ ਇੱਕ ਬੈਟਰ ਏਰੀਆ 'ਚ ਸ਼ਿਫਟ ਕਰ ਲਿਆ ਸੀ। ਸੁਭਾਅ ਚੰਗਾ ਸੀ, ਡਾਕਟਰ ਵੀ ਵਧੀਆ ਸਨ, ਸੋ ਕਲੀਨਿਕ ਸੋਹਣਾ ਚੱਲ ਪਿਆ। ਵਕਤ ਤੇਜ਼ੀ ਨਾਲ ਗੁਜ਼ਰਦਾ ਗਿਆ। ਹੁਣ ਰੀਤ ਪੰਦਰਾਂ ਸਾਲ ਦੀ ਹੋ ਚੁੱਕੀ ਸੀ, ਪਰ ਜ਼ਰਾ ਜ਼ਿੱਦੀ ਸੀ। ਮਾਂ-ਪਿਓ ਦੇ ਲਾਡ ਨੇ ਬਣਾਤਾ ਸੀ ਇਹੋ ਜਿਹਾ, ਪਰ ਪੜ੍ਹਨ ਲਿਖਣ 'ਚ ਬੇਹੱਦ ਹੁਸ਼ਿਆਰ ਸੀ, ਸੋ ਉਸ ਦੀਆਂ ਕਈ ਬਦਤਮੀਜ਼ੀਆਂ ਨੂੰ ਵੀ ਘਰ ਦੇ ਇਗਨੋਰ ਕਰ ਦਿੰਦੇ ਸਨ। ਇਹਨਾਂ ਦੇ ਲਾਗੇ ਹੀ ਇੱਕ ਜੁੱਤੀਆਂ ਦੀ ਦੁਕਾਨ ਹੁੰਦੀ ਆ। ਉਸ ਦੁਕਾਨ ਤੇ ਇੱਕ ਮੁੰਡਾ ਬੈਠਦਾ ਹੁੰਦਾ ਜੀਵਨ ਨਾਂ ਦਾ। ਉਸ ਦਾ ਪਿਓ ਉਹਨੂੰ ਤਾਂ ਦੁਕਾਨ ਤੇ ਬਿਠਾਉਂਦਾ ਕਿਉਂਕਿ ਦਸਵੀਂ ਬੜੀ ਔਖੀ ਪਾਸ ਕੀਤੀ ਹੁੰਦੀ ਉਹਨੇ। ਉਹਦਾ ਪੜ੍ਹਾਈ 'ਚ ਕੋਈ ਵੀ ਇੰਟਰਸਟ ਨਹੀਂ ਹੁੰਦਾ। ਹੁਣ ਇਹਨਾਂ ਦੀ ਦੁਕਾਨ ਡਾਕਟਰ ਦੇ ਕਲੀਨਿਕ ਦੇ ਰਸਤੇ 'ਚ ਆਉਂਦੀ। ਕਹਿੰਦੇ ਜਿੰਨੀ ਵਾਰ ਵੀ ਰੀਤ ਇੱਥੋਂ ਲੰਘਦੀ ਤਾਂ ਜੀਵਨ ਦੀਆਂ ਨਜ਼ਰਾਂ ਉਹਨੂੰ ਹੀ ਵੇਖਦੀਆਂ ਰਹਿੰਦੀਆਂ। ਇੱਕ ਦਿਨ ਰੀਤ ਆਪਣੀ ਭੈਣ ਨਾਲ ਇਹਨਾਂ ਦੀ ਦੁਕਾਨ ਤੋਂ ਸੈਂਡਲ ਲੈਣ ਜਾਂਦੀ ਹੈ। ਉਹ ਨਵੇਂ-ਨਵੇਂ ਡਿਜ਼ਾਈਨਸ ਦੀਆਂ ਸੈਂਡਲਸ ਵੇਖਦੀ ਆ। ਉਸ ਦਿਨ ਜੀਵਨ ਦੁਕਾਨ ਤੇ ਇਕੱਲਾ ਹੁੰਦਾ ਹੈ। ਇਹ ਪਹਿਲੀ ਵਾਰ ਹੁੰਦਾ ਹੈ ਜਦੋਂ ਉਹ ਇੰਨੀ ਕੋਲੋਂ ਰੀਤ ਨੂੰ ਵੇਖ ਰਿਹਾ ਹੁੰਦਾ ਹੈ। ਉਹ ਬੜੇ ਪਿਆਰ ਨਾਲ ਸੈਂਡਲ ਪਸੰਦ ਕਰਾਉਂਦਾ ਹੈ ਰੀਤ ਨੂੰ। ਅੱਗੋਂ ਰੀਤ ਨੂੰ ਵੀ ਇਹ ਅਟੈਂਸ਼ਨ ਚੰਗੀ ਲੱਗ ਰਹੀ ਹੁੰਦੀ ਹੈ। ਇਸ ਤਰ੍ਹਾਂ ਇਹਨਾਂ 'ਚ ਦੂਰੀ ਹੀ ਸਹੀ ਪਰ ਇੱਕ ਤੰਦ ਜਿਹੀ ਬਣ ਜਾਂਦੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਹੁਣ ਰੀਤ ਤੇ ਜੀਵਨ 'ਚ ਮਾੜਾ ਮੋਟਾ ਮਿਲਣਾ ਜੁਲਣਾ ਵੀ ਹੁੰਦਾ ਰਿਹਾ ਤੇ ਹੁਣ ਜਦੋਂ ਉਹ ਉਸ ਦੀ ਦੁਕਾਨ ਦੇ ਰਸਤੇ 'ਚੋਂ ਲੰਘਦੀ ਤਾਂ ਉਹ ਵੀ ਹੱਸਦੀ ਹੀ ਲੰਘਦੀ। ਸਬੱਬ ਕੁਝ ਅਜਿਹਾ ਬਣਦਾ ਹੈ ਕਿ ਜੀਵਨ ਦੀ ਭੈਣ ਲਵਲੀ ਰੀਤ ਦੀ ਸਹੇਲੀ ਬਣ ਜਾਂਦੀ ਹੈ। ਹੁਣ ਹੌਲੀ-ਹੌਲੀ ਇਹਨਾਂ ਦੋਵਾਂ ਦੀ ਲਵ story ਦਾ ਆਸ-ਪਾਸ ਦੇ ਲੋਕਾਂ ਨੂੰ ਪਤਾ ਲੱਗਣ ਲੱਗਦਾ ਹੈ ਤੇ ਗੱਲ ਰੀਤ ਦੇ ਪਿਤਾ ਡਾਕਟਰ ਜਗੀਰ ਤੱਕ ਵੀ ਪਹੁੰਚ ਜਾਂਦੀ ਹੈ। ਡਾਕਟਰ ਜਗੀਰ ਰੀਤ ਨੂੰ ਸਮਝਾਉਂਦੇ ਨੇ ਕਿ ਤੂੰ ਕਿਹੜੇ ਚੱਕਰਾਂ 'ਚ ਪੈ ਗਈ, ਅਜੇ ਤਾਂ ਉਮਰ ਵੀ ਨਹੀਂ ਹੈ ਤੇਰੀ, ਤੂੰ ਡਾਕਟਰ ਬਣਨਾ ਹੈ, ਤੇਰੇ ਲਈ ਕਿੰਨਾ ਕੁਝ ਸੋਚ ਰੱਖਿਆ ਆਪਾਂ ਤੇ ਤੂੰ ਇੱਕ ਦਸਵੀਂ ਪਾਸ ਪਿੱਛੇ ਲੱਗੀ ਹੋਈ ਆ। ਪਰ ਇੱਕ ਤਾਂ ਉਮਰ ਉਦਾਂ ਦੀ, ਉਤੋਂ ਰੀਤ ਦਾ ਜ਼ਿੱਦੀ ਐਟੀਟਿਊਡ, ਉਹ ਨਹੀਂ ਸਮਝਦੀ। ਘਰ ਦੇ ਉਹਨੂੰ ਮਾਰਦੇ ਕੁੱਟਦੇ ਤਾਂ ਨਹੀਂ, ਪਰ ਕੁਝ ਪਾਬੰਦੀਆਂ ਜ਼ਰੂਰ ਲਗਾ ਦਿੰਦੇ ਨੇ। ਪਰ ਫੋਨ ਦੇ ਆਉਣ ਦੇ ਬਾਅਦ ਪਾਬੰਦੀਆਂ ਵੀ ਹੁਣ ਛੋਟੀਆਂ ਹੀ ਹੋ ਗਈਆਂ ਨੇ। ਜੀਵਨ ਦੀ ਭੈਣ ਲਵਲੀ ਰੀਤ ਤੱਕ ਕਿਸੇ ਤਰ੍ਹਾਂ ਇੱਕ ਫੋਨ ਪਹੁੰਚਾ ਦਿੰਦੀ ਹੈ ਤਾਂ ਕਿ ਉਸ ਦਾ ਭਰਾ ਤੇ ਰੀਤ ਗੱਲ ਕਰ ਸਕਣ, ਤੇ ਨਾਲ ਹੀ ਟਾਈਮ ਟਾਈਮ ਤੇ ਉਹ ਦੋਵਾਂ ਨੂੰ ਮਿਲਵਾ ਵੀ ਦਿੰਦੀ ਹੈ। ਇੱਧਰ ਘਰ ਦੇ ਰੀਤ ਨੂੰ ਇਹੀ ਸਮਝਾਉਂਦੇ ਰਹੇ ਕਿ ਤੇਰਾ ਫਿਊਚਰ ਬਹੁਤ ਬ੍ਰਾਈਟ ਹੈ, ਤੂੰ ਇੱਕ ਚੰਗੇ ਖਾਨਦਾਨ ਤੋਂ ਹੈ, ਤੈਨੂੰ ਹਰ ਫੈਸਿਲਿਟੀ ਹੈ, ਤੈਨੂੰ ਆਪਾਂ ਹੱਦ ਨਾਲੋਂ ਵੱਧ ਪਿਆਰ ਕਰਦੇ ਹਾਂ ਤੇ ਤੇਰੀ ਇੱਕ ਗਲਤੀ ਸਭ ਬਰਬਾਦ ਕਰ ਦੂਗੀ, ਸੋ ਕੋਈ ਗਲਤੀ ਨਾ ਕਰੀ। ਪਰ ਇੰਨਾ ਸਮਝਾਉਣ ਦੇ ਬਾਅਦ ਵੀ ਇੱਕ ਦਿਨ ਰੀਤ ਜੀਵਨ ਨਾਲ ਭੱਜ ਜਾਂਦੀ ਹੈ। ਦੋ ਹਫ਼ਤੇ ਹੋ ਜਾਂਦੇ ਨੇ ਇਹਨਾਂ ਨੂੰ ਭੱਜਿਆਂ ਤੇ ਫਿਰ ਇਹ ਵਾਪਸ ਵੀ ਆ ਜਾਂਦੇ ਨੇ ਕਿਉਂਕਿ ਦੋਨੋਂ ਬਾਲਗ ਹੁੰਦੇ ਨੇ, ਸੋ ਹੈਲਪ ਕਿਤੋਂ ਨਹੀਂ ਮਿਲਦੀ ਇਹਨਾਂ ਨੂੰ। ਮਾਪਿਓ ਨੇ ਇਸ ਗੱਲ ਨੂੰ ਧੀ ਦੀ ਨਦਾਨੀ ਸਮਝ ਕੇ ਉਸ ਨੂੰ ਮਾਫ ਕਰਤਾ, ਜੀਵਨ ਖਿਲਾਫ ਵੀ ਕੋਈ ਕਾਰਵਾਈ ਨਹੀਂ ਕੀਤੀ ਤੇ ਫਿਰ ਦੁਨੀਆ ਦਾ ਡਰ ਵੀ ਤਾਂ ਸੀ ਨਾ। ਇਹਨਾਂ ਦੇ ਘਰ ਤੇ ਮਾਮਲਾ ਠੰਡਾ ਹੋ ਜਾਂਦਾ ਹੈ, ਪਰ ਜੀਵਨ ਦੇ ਪਿਤਾ ਉਹਨੂੰ ਕੁੱਟ ਮਾਰ ਕੇ ਘਰੋਂ ਬਾਹਰ ਕੱਢ ਦਿੰਦੇ ਨੇ ਤੇ ਉਸ ਦੀ ਇਸ ਹਰਕਤ ਤੋਂ ਬਹੁਤ ਨਾਰਾਜ਼ ਹੁੰਦੇ ਨੇ। ਹਾਂ, ਕੁਝ ਦੇਰ ਬਾਅਦ ਉਹਨੂੰ ਵੀ ਮਾਫ ਕਰ ਦਿੱਤਾ ਜਾਂਦਾ ਹੈ। ਪਰਿਵਾਰ ਹੈ, ਅਖੀਰ ਇਕਲੌਤੇ ਮੁੰਡੇ ਤੋਂ ਕਿੰਨੀ ਦੇਰ ਤੱਕ ਨਾਰਾਜ਼ ਰਹਿੰਦਾ। ਕੁਝ ਦੇਰ ਸਭ ਸ਼ਾਂਤ ਹੁੰਦਾ ਹੈ, ਪਰ ਫਿਰ ਤੋਂ ਰੀਤ ਤੇ ਜੀਵਨ ਦੀ ਗੱਲਬਾਤ ਸ਼ੁਰੂ ਹੋ ਜਾਂਦੀ ਹੈ। ਜੀਵਨ ਫੋਨ ਤੇ ਰੀਤ ਨੂੰ ਕਹਿ ਦਿੰਦਾ ਹੈ ਕਿ ਮੈਂ ਤੇਰੇ ਬਿਨਾਂ ਨਹੀਂ ਰਹਿ ਪਾਵਾਂਗਾ, ਖੁਦ ਨੂੰ ਖਤਮ ਕਰ ਲਵਾਂਗਾ। ਅੱਗੋਂ ਰੀਤ ਕਹਿੰਦੀ ਹੈ ਕਿ ਅਸੀਂ ਦੋਵੇਂ ਜੀਆਂਗੇ ਨਾਲ, ਮਰਾਂਗੇ ਨਾਲ, ਹਮੇਸ਼ਾ ਹਮੇਸ਼ਾ ਨਾਲ ਰਹਾਂਗੇ। ਦੋ ਹਜ਼ਾਰ ਤੇਰਾਂ ਆ ਜਾਂਦਾ ਹੈ, ਹੁਣ ਰੀਤ ਬਾਲਗ ਹੋ ਚੁੱਕੀ ਹੁੰਦੀ ਹੈ, ਪਰ ਜੀਵਨ ਹਾਲੇ ਇੱਕੀਆਂ ਦਾ ਨਹੀਂ ਹੋਇਆ ਹੁੰਦਾ। ਇੱਕ ਵੀਡੀਓ ਰੈਫਰੈਂਸ ਮੁਤਾਬਕ ਇਹ ਲੀਗਲ ਐਡਵਾਈਸ ਵੀ ਲੈਂਦੇ ਆ, ਪਰ ਇਹਨਾਂ ਨੂੰ ਕੋਈ ਵਾਜਬ ਰਸਤਾ ਨਹੀਂ ਮਿਲਦਾ ਕਿਉਂਕਿ ਲਾਅ ਤਾਂ ਆਪਣੇ ਹਿਸਾਬ ਨਾਲ ਹੀ ਚੱਲਦਾ ਹੈ ਨਾ। ਜਦੋਂ ਇੱਥੇ ਗੱਲ ਨਹੀਂ ਬਣਦੀ ਤਾਂ ਇਹ ਬਥੇਰੇ ਬਾਬਿਆਂ ਕੋਲ ਜਾਂਦੇ ਆ, ਟੂਣੇ ਟੋਟਕੇ ਕਰਾਉਂਦੇ ਆ, ਬਥੇਰਾ ਕੁਛ ਕਰਦੇ ਆ, ਪਰ ਦੋਨਾਂ ਦੇ ਹੱਥ ਖਾਲੀ ਹੀ ਰਹਿੰਦੇ ਨੇ। ਨੌਂ ਮਾਰਚ ਦੋ ਹਜ਼ਾਰ ਤੇਰਾਂ ਰਾਤ ਡੇਢ ਵਜੇ ਦੇ ਕਰੀਬ ਡਾਕਟਰ ਜਗੀਰ ਦੇ ਘਰੋਂ ਜ਼ੋਰ-ਜ਼ੋਰ ਦੀ ਚੀਕਾਂ ਦੀ ਆਵਾਜ਼ ਆਉਣ ਲੱਗਦੀ ਹੈ। ਇੰਨੀ ਜ਼ੋਰ ਦੀ ਕਿ ਆਸ-ਪਾਸ ਆਵਾਜ਼ ਗੂੰਜ ਜਾਂਦੀ ਹੈ। ਇਹ ਚੀਕਾਂ ਰੀਤ ਦੀਆਂ ਹੁੰਦੀਆਂ ਨੇ। ਬਹੁਤ ਸਾਰੇ ਲੋਕ ਗਲੀ 'ਚ ਇਕੱਠੇ ਹੁੰਦੇ ਨੇ, ਇਹਨਾਂ ਦੇ ਘਰ ਦਾ ਦਰਵਾਜ਼ਾ ਖੜਕਾਉਂਦੇ ਨੇ। ਰੋਂਦੀ ਹੋਈ ਰੀਤ ਦਰਵਾਜ਼ਾ ਖੋਲ੍ਹਦੀ ਹੈ। ਇਹਨਾਂ 'ਚ ਡਾਕਟਰ ਦੇ ਦੋ ਭਤੀਜੇ ਵੀ ਹੁੰਦੇ ਨੇ। ਉਹ ਦੇਖਦੇ ਨੇ ਕਿ ਡਾਕਟਰ ਜਗੀਰ ਤੇ ਉਹਨਾਂ ਦੀ ਘਰਵਾਲੀ ਦੋਵੇਂ ਖੂਨ ਨਾਲ ਭਿੱਜੇ ਪਏ ਨੇ ਤੇ ਤੜਫ ਰਹੇ ਨੇ। ਇਹਨਾਂ ਨੂੰ ਸਿਵਲ ਹਸਪਤਾਲ ਲੈ ਕੇ ਜਾਇਆ ਜਾਂਦਾ ਹੈ। ਡਾਕਟਰ ਜਗੀਰ ਤਾਂ ਦਮ ਤੋੜ ਜਾਂਦੇ ਨੇ, ਪਰ ਉਹਨਾਂ ਦੀ ਵਾਈਫ ਰੂਬੀ ਨੂੰ ਐਮਰਜੈਂਸੀ 'ਚ ਲੈ ਕੇ ਉਹਨਾਂ ਦਾ ਇਲਾਜ ਫਟਾਫਟ ਸ਼ੁਰੂ ਕੀਤਾ ਜਾਂਦਾ ਹੈ। ਇਹ ਸੂਚਨਾ ਪੁਲਿਸ ਅਫੀਸ਼ੀਅਲਸ ਤੱਕ ਹੁਣ ਤੱਕ ਪਹੁੰਚ ਚੁੱਕੀ ਹੁੰਦੀ ਹੈ।
ਪੁਲਿਸ ਹਸਪੀਟਲ ਆਉਂਦੀ ਆ ਤਾਂ ਮ੍ਰਿਤਕ ਡਾਕਟਰ ਦੀ ਵਾਈਫ ਰੂਬੀ ਥੋੜਾ ਬਿਆਨ ਦੇਣ ਲਾਇਕ ਹੋ ਜਾਂਦੇ ਨੇ। ਉਹ ਕਹਿੰਦੇ ਨੇ ਕਿ ਰਾਤ ਨੂੰ ਤਿੰਨ ਨੌਜਵਾਨ ਆਏ, ਸੁੱਤੀ ਪਈ ਮੈਂ ਤੇ ਮੇਰੇ ਪਤੀ ਨੇ ਅਲਮਾਰੀ ਦੇ ਖੁੱਲਣ ਦੀ ਆਵਾਜ਼ ਸੁਣੀ ਤਾਂ ਅਸੀਂ ਜਾ ਕੇ ਦੇਖਿਆ ਕਿ ਇਹ ਤਿੰਨ ਲੋਕ ਸਨ। ਅਸੀਂ ਚੋਰ ਚੋਰ ਦਾ ਰੌਲਾ ਪਾਇਆ ਤਾਂ ਇਹਨਾਂ ਚੋਂ ਦੋ ਨੇ ਮੇਰੇ ਪਤੀ ਤੇ ਹਮਲਾ ਕਰ ਦਿੱਤਾ ਤੇ ਫਿਰ ਮੈਂ ਜਦੋਂ ਛੁਡਵਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਮੇਰੇ ਤੇ ਹਮਲਾ ਕਰ ਦਿੱਤਾ। ਮੈਂ ਡਿੱਗ ਗਈ ਤੇ ਫਿਰ ਇਹ ਤਿੰਨ ਨੌਜਵਾਨ ਅਲਮਾਰੀ 'ਚ ਪਿਆ ਲਗਭਗ ਉੱਨੀ ਤੋਲੇ ਸੋਨਾ ਤੇ ਦਸ ਹਜ਼ਾਰ ਰੁਪਏ ਕੈਸ਼ ਲੈ ਕੇ ਉੱਥੋਂ ਭੱਜ ਗਏ। ਬਿਆਨ ਦੇ ਆਧਾਰ ਤੇ ਥਾਣਾ ਸਿਟੀ Gurdaspur 'ਚ ਮਾਮਲਾ ਦਰਜ ਕੀਤਾ ਗਿਆ। ਹੁਣ ਮਾਮਲੇ ਦੀ ਇਨਵੈਸਟੀਗੇਸ਼ਨ ਔਨ ਸੀ। ਕਈ ਸੀਨੀਅਰ ਆਫੀਸਰਸ ਵੀ ਇਸ ਕੇਸ 'ਚ ਲੱਗ ਜਾਂਦੇ ਆ। ਹੁਣ ਜਦੋਂ ਇਹਨਾਂ ਦੇ ਘਰ ਯਾਨੀ ਕ੍ਰਾਈਮ ਸੀਨ ਤੇ ਜਾਇਆ ਜਾਂਦਾ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਘਟਨਾ ਨੂੰ ਅੰਜਾਮ ਦੇਣ ਵਾਲੇ ਤਿੰਨ ਨਹੀਂ ਚਾਰ ਲੋਕ ਸਨ ਜੋ ਇਹ ਕਾਰਾ ਕਰਕੇ ਪੈਦਲ ਹੀ ਨਿਕਲ ਗਏ ਸਨ। ਉਹਨਾਂ ਨੇ ਅੰਦਰ ਵੜਨ ਲਈ ਰਸੋਈ ਦੀ ਬਾਰੀ ਤੋੜੀ ਤਾਂ ਹੁੰਦੀ ਹੈ, ਪਰ ਉਸ ਥਾਣੀ ਇਹ ਅੰਦਰ ਨਹੀਂ ਆਉਂਦੇ। ਕਿਸੇ ਦੇ ਵੀ ਅੰਦਰ ਆਉਣ ਦੇ ਪੁਲਿਸ ਨੂੰ ਕੋਈ ਨਿਸ਼ਾਨ ਨਹੀਂ ਮਿਲਦੇ ਉਸ ਬਾਰੀ ਥਾਣੀ, ਜਿਸ ਦਾ ਮਤਲਬ ਇਹ ਹੋ ਸਕਦਾ ਸੀ ਕਿ ਘਰ ਦੇ ਹੀ ਕਿਸੇ ਮੈਂਬਰ ਨੇ ਉਹਨਾਂ ਨੂੰ ਘਰ ਆਉਣ ਦਿੱਤਾ। ਮ੍ਰਿਤਕ ਦੀ ਵਾਈਫ ਨਾਲ ਤਾਂ ਪੁਲਿਸ ਦੀ ਗੱਲ ਹੋ ਚੁੱਕੀ ਸੀ, ਸੋ ਪੁਲਿਸ ਹੁਣ ਰੀਤ ਨੂੰ ਪੁੱਛਦੀ ਹੈ ਕਿ ਕੀ ਕੀ ਹੋਇਆ ਸੀ। ਉਹ ਦੱਸਦੀ ਹੈ ਕਿ ਮੈਂ ਸੌ ਰਹੀ ਸੀ, ਮੈਂ ਆਪਣੀ ਮੰਮੀ ਦੀ ਚੀਕ ਦੀ ਆਵਾਜ਼ ਸੁਣੀ, ਮੈਂ ਆਪਣੀ ਭੈਣ ਨੂੰ ਉਠਾਇਆ, ਅਸੀਂ ਉਹਨਾਂ ਦੇ ਕਮਰੇ 'ਚ ਗਈਆਂ ਤਾਂ ਉੱਥੇ ਦੇਖਿਆ ਕਿ ਪਾਪਾ ਮੰਮੀ ਬੁਰੀ ਹਾਲਤ 'ਚ ਪਏ ਨੇ, ਤੜਫ ਰਹੇ ਨੇ। ਰੀਤ ਕਹਿੰਦੀ ਕਿ ਅੰਕਲ ਸਾਡੇ ਘਰ ਲੁੱਟ ਹੋਈ ਆ। ਪੁਲਿਸ ਅੱਗੇ ਪੁੱਛਦੀ ਆ ਕਿ ਕਿੰਨੇ ਲੋਕ ਆਏ ਸਨ? ਉਹ ਕਹਿੰਦੀ ਆ ਤਿੰਨ। ਪੁਲਿਸ ਕਹਿੰਦੀ ਆ ਵੀ ਤੈਨੂੰ ਕਿੱਦਾਂ ਪਤਾ ਕਿ ਤਿੰਨ ਲੋਕ ਸਨ? ਉਹ ਘਬਰਾ ਜਿਹੀ ਜਾਂਦੀ ਹੈ। ਪੁਲਿਸ ਕਹਿੰਦੀ ਆ ਚਲੋ ਉਹ ਛੱਡੋ, ਆਪਣਾ ਫੋਨ ਦਿਖਾਓ। ਪੁਲਿਸ ਨੂੰ ਰੀਤ ਦੇ ਫੋਨ ਤੇ ਸਵਾ ਇੱਕ ਵਜੇ ਰਾਤ ਨੂੰ ਇੱਕ ਨੰਬਰ ਡਾਇਲ ਕੀਤਾ ਹੋਇਆ ਮਿਲਦਾ ਹੈ, ਜੀਵਨ ਦੇ ਨਾਂ ਨਾਲ ਸੇਵ ਹੁੰਦਾ ਹੈ ਜੋ। ਪੁਲਿਸ ਪੁੱਛਦੀ ਹੈ ਕਿ ਇੰਨੀ ਰਾਤ ਨੂੰ ਕਿਸ ਨਾਲ ਗੱਲ ਚੱਲ ਰਹੀ ਸੀ? ਰੀਤ ਹੋਰ ਡਰ ਜਾਂਦੀ ਹੈ, ਕਹਿੰਦੀ ਹੈ ਫਰੈਂਡ ਹੈ। ਪੁਲਿਸ ਕਹਿੰਦੀ ਹੈ ਕਿ ਰਾਤ ਸਵਾ ਇੱਕ ਵਜੇ ਤੂੰ ਇਸ ਮੁੰਡੇ ਨਾਲ ਗੱਲ ਕਰ ਰਹੀ ਸੀ, ਪਰ ਤੂੰ ਹੁਣੇ ਥੋੜੀ ਦੇਰ ਪਹਿਲਾਂ ਕਿਹਾ ਕਿ ਤੂੰ ਸੌ ਰਹੀ ਸੀ, ਮੰਮੀ ਦੀ ਚੀਕ ਸੁਣ ਕੇ ਉੱਠੀ, ਜਦਕਿ ਤੂੰ ਤਾਂ ਜਾਗ ਰਹੀ ਸੀ। ਦਰਅਸਲ ਪੁਲਿਸ ਨੇ ਇਸ ਦੋ ਤਿੰਨ ਘੰਟੇ ਦੀ ਇਨਵੈਸਟੀਗੇਸ਼ਨ 'ਚ ਹੀ ਰੀਤ ਤੇ ਜੀਵਨ ਦੇ ਅਫੇਅਰ ਦਾ ਪਤਾ ਪਹਿਲਾਂ ਹੀ ਲਗਾ ਲਿਆ ਸੀ। ਉੱਤੋਂ ਪੁਲਿਸ ਦੇ ਮਾਈਂਡ 'ਚ ਆ ਵੀ ਸੀ ਕਿ ਇਸ ਸਭ 'ਚ ਘਰ ਦਾ ਹੀ ਕੋਈ ਸ਼ਾਮਲ ਹੈ, ਸੋ ਉਹਨਾਂ ਦਾ ਸ਼ੱਕ ਪਹਿਲਾਂ ਤੋਂ ਹੀ ਰੀਤ ਤੇ ਸੀ ਤੇ ਲੁੱਟ ਦਾ ਕੋਈ ਨਿਸ਼ਾਨ ਵੀ ਨਹੀਂ ਹੁੰਦਾ, ਨਾ ਤਾਲਾ ਟੁੱਟਿਆ ਨਾ ਲੌਕਰ, ਕੁਝ ਵੀ ਨਹੀਂ। ਹੁਣ ਪੁਲਿਸ ਜੀਵਨ ਤੋਂ ਪੁੱਛਗਿੱਛ ਕਰਦੀ ਹੈ। ਉਹ ਸਾਫ਼ ਮੁੱਕਰ ਜਾਂਦਾ ਹੈ ਕਿ ਉਸ ਦਾ ਇਸ ਸਭ ਨਾਲ ਕੋਈ ਵੀ ਲਿੰਕ ਨਹੀਂ। ਪੁਲਿਸ ਕਹਿੰਦੀ ਹੈ ਕਿ ਰੀਤ ਨੇ ਤਾਂ ਸਭ ਦੱਸਤਾ ਸਾਨੂੰ। ਫਿਰ ਉਹ ਮੱਧਮ ਪੈ ਜਾਂਦਾ ਹੈ ਤੇ ਪੁਲਿਸ ਨੂੰ ਸਭ ਦੱਸਣ ਲੱਗਦਾ ਹੈ।
ਉਸ ਦੀ ਨਿਸ਼ਾਨਦੇਹੀ ਤੇ ਉਸ ਦੇ ਦੋ ਸਾਥੀਆਂ ਨੂੰ ਵੀ ਫੜ ਲਿਆ ਜਾਂਦਾ ਹੈ, ਇੱਕ ਫਰਾਰ ਹੋ ਜਾਂਦਾ ਹੈ। ਰੀਤ ਪਹਿਲਾਂ ਹੀ ਪੁਲਿਸ ਗ੍ਰਿਫਤ 'ਚ ਹੁੰਦੀ ਹੈ। ਗਿਆਰਾਂ ਮਾਰਚ ਨੂੰ ਪੁਲਿਸ ਇਹਨਾਂ ਦਾ ਕੋਰਟ ਤੋਂ ਚਾਰ ਦਿਨ ਦਾ ਰਿਮਾਂਡ ਮੰਗਦੀ ਹੈ, ਪਰ ਦੋ ਦਿਨ ਦਾ ਹੀ ਰਿਮਾਂਡ ਮਿਲਦਾ ਹੈ। ਪੁਲਿਸ ਰਿਮਾਂਡ 'ਚ ਰੀਤ ਤੇ ਜੀਵਨ ਪੂਰੀ ਕਹਾਣੀ ਦੱਸਦੇ ਨੇ। ਉਹ ਦੱਸਦੇ ਨੇ ਕਿ ਜਦੋਂ ਇਹਨਾਂ ਦੋਵਾਂ ਨੂੰ ਇੱਕ ਹੋਣ ਦਾ ਕੋਈ ਰਾਹ ਨਹੀਂ ਲੱਭਿਆ ਤਾਂ ਜੀਵਨ ਨੇ ਰੀਤ ਨੂੰ ਕਨਵਿੰਸ ਕਰ ਲਿਆ ਕਿ ਤੇਰੇ ਮਾਪਿਓ ਨੂੰ ਖਤਮ ਕਰਕੇ ਹੀ ਅਸੀਂ ਇੱਕ ਹੋ ਸਕਦੇ ਹਾਂ। ਪਹਿਲਾਂ ਤਾਂ ਰੀਤ ਡਰ ਜਾਂਦੀ ਹੈ ਆਪਣੇ ਮਾਪਿਓ ਨੂੰ ਖਤਮ ਕਰਨ ਦੀ ਗੱਲ ਸੁਣ ਕੇ, ਪਰ ਫਿਰ ਜਦੋਂ ਜੀਵਨ ਕਹਿੰਦਾ ਹੈ ਕਿ ਸਾਡੇ ਤੇ ਨਾਮ ਨਹੀਂ ਆਊਗਾ, ਏਦਾਂ ਹੀ ਲੱਗੂਗਾ ਕਿ ਡਕੈਤੀ ਹੋਈ ਹੈ ਤੇ ਲੁਟੇਰਿਆਂ ਨੇ ਇਹ ਕਾਂਡ ਕਰਤਾ। ਫਰਵਰੀ 'ਚ ਵੀ ਜੀਵਨ ਨੇ ਆਪਣੇ ਦੋ ਯਾਰਾਂ ਨਾਲ ਮਿਲ ਕੇ ਡਾਕਟਰ ਤੇ ਉਸ ਦੀ ਘਰਵਾਲੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੁੰਦੀ ਆ, ਪਰ ਤਿੰਨੋਂ ਹੀ ਉਸ ਵਕਤ ਡਰ ਜਾਂਦੇ ਨੇ ਤੇ ਮੌਕੇ ਤੋਂ ਭੱਜ ਜਾਂਦੇ ਨੇ। ਅਗਲੀ ਵਾਰ ਜੀਵਨ ਉਹਨਾਂ ਸਾਥੀਆਂ ਨੂੰ ਨਾਲ ਸ਼ਾਮਲ ਕਰਦਾ ਹੈ ਜੋ ਅਪਰਾਧਿਕ ਸਰਗਰਮੀਆਂ 'ਚ ਐਕਟਿਵ ਹੁੰਦੇ ਨੇ। ਲੁੱਟ ਦੇ ਮਾਲ 'ਚ ਪੰਜਾਹ ਪੰਜਾਹ ਤੇ ਡੀਲ ਸੈੱਟ ਹੋ ਜਾਂਦੀ ਹੈ। ਹੁਣ ਜੀਵਨ ਨੂੰ ਤਾਂ ਇਹ ਪਰਿਵਾਰ ਜਾਣਦਾ ਹੁੰਦਾ ਹੈ, ਸੋ ਪਲਾਨ ਹੁੰਦਾ ਹੈ ਕਿ ਇਹ ਤਿੰਨ ਸਾਥੀ ਅੰਦਰ ਜਾ ਕੇ ਵਾਰਦਾਤ ਨੂੰ ਅੰਜਾਮ ਦੇਣਗੇ ਤੇ ਜੀਵਨ ਬਾਹਰ ਖੜਾ ਹੋ ਕੇ ਪਹਿਰਾ ਦਊਗਾ। ਨੌਂ ਮਾਰਚ ਦੋ ਹਜ਼ਾਰ ਤੇਰਾਂ ਦੀ ਰਾਤ ਨੂੰ ਰੀਤ ਘਰਦਿਆਂ ਦੇ ਖਾਣੇ 'ਚ ਨੀਂਦ ਦੀਆਂ ਗੋਲੀਆਂ ਮਿਲਾ ਦਿੰਦੀ ਹੈ। ਇਸ ਦੀ ਛੋਟੀ ਭੈਣ ਤੇ ਮਾਂ ਖਾਣਾ ਖਾ ਕੇ ਡੂੰਘੀ ਨੀਂਦ 'ਚ ਪੈ ਜਾਂਦੇ ਨੇ, ਪਰ ਉਸ ਰਾਤ ਡਾਕਟਰ ਜਗੀਰ ਨੇ ਖਾਣਾ ਨਹੀਂ ਖਾਧਾ ਹੁੰਦਾ ਤੇ ਇਸ ਗੱਲ ਬਾਰੇ ਕਿਸੇ ਨੂੰ ਪਤਾ ਨਹੀਂ ਹੁੰਦਾ। ਖੈਰ, ਉਹ ਵੀ ਸੌਂ ਜਾਂਦੇ ਨੇ। ਰਾਤ ਸਵਾ ਇੱਕ ਵਜੇ ਰੀਤ ਜੀਵਨ ਨੂੰ ਫੋਨ ਕਰਕੇ ਦੱਸਦੀ ਹੈ ਕਿ ਸਾਰੇ ਸੌਂ ਗਏ ਨੇ। ਸੋ ਰਾਤ ਡੇਢ ਵਜੇ ਲੋਕ ਘਰੇ ਆਉਂਦੇ ਨੇ। ਉਹ ਰੀਤ ਨੂੰ ਮਿਸਡ ਕਾਲ ਦਿੰਦੇ ਨੇ ਤੇ ਦਰਵਾਜ਼ਾ ਖੁਲਵਾਉਂਦੇ ਨੇ। ਰੀਤ ਘਰ ਦੇ ਸਾਰੇ ਮੋਬਾਈਲ ਫੋਨਸ ਇਕੱਠੇ ਕਰਕੇ ਉਹਨਾਂ ਨੂੰ ਦੇ ਦਿੰਦੀ ਹੈ। ਇਹਨਾਂ ਨੂੰ ਆਹੀ ਹੁੰਦਾ ਹੈ ਕਿ ਸਭ ਨੇ ਨੀਂਦ ਦੀਆਂ ਗੋਲੀਆਂ ਵਾਲਾ ਖਾਣਾ ਖਾ ਲਿਆ, ਸੋ ਇਹ ਅਲਮਾਰੀ ਦਾ ਲੌਕ ਖੋਲਦੇ ਨੇ, ਪਰ ਡਾਕਟਰ ਜਗੀਰ ਆਵਾਜ਼ ਸੁਣ ਕੇ ਆ ਜਾਂਦੇ ਨੇ ਤੇ ਰੌਲਾ ਪਾਉਣਾ ਸ਼ੁਰੂ ਕਰ ਦਿੰਦੇ ਨੇ। ਬਾਕੀ ਵੀ ਉਹਨਾਂ ਦੀ ਆਵਾਜ਼ ਸੁਣ ਕੇ ਉੱਠ ਜਾਂਦੇ ਨੇ। ਹੁਣ ਇਹ ਲੋਕ ਡਾਕਟਰ ਤੇ ਕਈ ਵਾਰ ਕਰਦੇ ਨੇ। ਘਰ ਵਾਲੀ ਰੂਬੀ ਬਚਾਉਣ ਆਉਂਦੀ ਹੈ ਤਾਂ ਉਹਨਾਂ ਤੇ ਵੀ ਵਾਰ ਕੀਤੇ ਜਾਂਦੇ ਨੇ। ਨਿੱਕੀ ਭੈਣ ਨੂੰ ਵੀ ਇਹ ਲੋਕ ਜ਼ੋਰ ਦੀ ਧੱਕਾ ਮਾਰਦੇ ਨੇ, ਉੱਠ ਨਹੀਂ ਪਾਉਂਦੀ। ਹੁਣ ਇਹ ਕਰੀਬ ਉੱਨੀ ਤੋਲੇ ਗਹਿਣੇ ਤੇ ਦਸ ਹਜ਼ਾਰ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ ਤੇ ਇਸ ਤੋਂ ਬਾਅਦ ਰੀਤ ਡਰਾਮਾ ਰਚਨਾ ਸ਼ੁਰੂ ਕਰ ਦਿੰਦੀ ਹੈ ਤੇ ਰੌਲਾ ਪਾਉਣ ਲੱਗਦੀ ਹੈ। ਫੜੇ ਤਾਂ ਇਹ ਜਾਂਦੇ ਨੇ, ਪਰ ਅੱਜ ਦੀ ਡੇਟ 'ਚ ਇਸ ਕੇਸ ਤੇ ਕੀ ਸਥਿਤੀ ਹੈ, ਕਿੱਥੇ ਪਹੁੰਚਿਆ ਹੈ, ਇਸ ਦੀ ਜਾਣਕਾਰੀ ਪਬਲਿਕ ਰਿਕਾਰਡਸ 'ਚ ਨਹੀਂ ਮਿਲਦੀ। ਉਸ ਪਿਓ ਦੀ ਜਾਨ ਸੀ ਰੀਤ। ਕਈ ਬਦਤਮੀਜ਼ੀਆਂ ਲਾਡ ਲਾਡ 'ਚ ਚੱਲ ਜਾਂਦੇ ਸਨ ਉਸ ਦੀਆਂ। ਉਹਨੂੰ ਉਹ ਹਮੇਸ਼ਾ ਡਾਕਟਰ ਵਾਲੇ ਚਿੱਟੇ ਕੋਟ 'ਚ ਹੀ ਇਮੇਜਿਨ ਕਰਦੇ ਨੇ, ਪਰ ਦੇਖੋ, ਪਿਓ ਨੂੰ ਚਿੱਟਾ ਕਫਨ ਪਵਾਤਾ ਇਸ ਧੀ ਨੇ, ਇਸ ਧੀ ਦੀ ਹਵਸ ਨੇ ਸਭ ਬਰਬਾਦ ਕਰਤਾ, ਸਭ। ਵਾਹਿਗੁਰੂ ਹੀ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ ਜੀ।